Punjab ਰੋਡਵੇਜ਼ ਦੇ ਤਿੰਨ ਮੁਲਜ਼ਮਾਂ ਨੂੰ 55 ਗ੍ਰਾਮ ਹੈਰੋਇਨ ਸਮੇਤ Jalandhar ਪੁਲਿਸ ਨੇ ਕੀਤਾ ਗ੍ਰਿਫਤਾਰ। ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਦੱਸਿਆ ਕਿ ਪੁਲਿਸ ਨੂੰ ਮਿਲੀ ਇਤਲਾਹ ਤੇ ਬੱਸ ਸਟੈਂਡ ਤੇ ਲਗਾਏ ਨਾਕੇ ਦੌਰਾਨ Jalandhar ਪੁਲਿਸ ਨੇ ਪਾਸਪੋਰਟ ਦਫ਼ਤਰ ਨੇੜੇ ਇੱਕ ਸ਼ੱਕੀ ਵਿਅਕਤੀ ਨੂੰ ਹੱਥ 'ਚ ਪੋਲੀਥੀਨ ਦਾ ਲਿਫਾਫਾ ਫੜੀ ਆਉਂਦੇ ਦੇਖਿਆ, ਜਿਸ ਦੌਰਾਨ ਉਕਤ ਵਿਅਕਤੀ ਨੇ ਪੁਲਿਸ ਨੂੰ ਦੇਖ ਕੇ ਉੱਥੋਂ ਘਬਰਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਅਮਰਗੜ੍ਹ ਬਸ਼ੀਰਪੁਰਾ ਰਾਮਾ ਮੰਡੀ Jalandhar ਵਿਅਕਤੀ ਕੋਲੋਂ ਲਿਫਾਫੇ 'ਚੋਂ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਦੁਆਰਾ ਪੁੱਛਗਿੱਛ ਦੌਰਾਨ ਉਸਨੇ ਮੰਨਿਆ ਹੈ ਕਿ ਅਜੀਤ ਸਿੰਘ ਉਰਫ ਰਾਜੂ, ਦੀਪਕ ਸ਼ਰਮਾ ਪੁੱਤਰ ਵਰਿੰਦਰ ਕੁਮਾਰ ਵਾਸੀ ਸ਼ਹੀਦ ਭਗਤ ਸਿੰਘ ਨਗਰ ਅਤੇ ਦੀਪਕ ਸ਼ਰਮਾ ਕੀਰਤ ਸਿੰਘ ਵਾਸੀ ਅੰਮ੍ਰਿਤਸਰ Punjab ਰੋਡਵੇਜ਼ Jalandhar ਵਿੱਚ ਬਤੌਰ ਇੰਸਪੈਕਟਰ ਤਾਇਨਾਤ ਸਨ, ਵੀ ਇਸ ਘਿਨਾਉਣੇ ਅਪਰਾਧ ਵਿੱਚ ਸ਼ਾਮਲ ਸਨ। ਪੁਲਿਸ ਨੇ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ 50 ਗ੍ਰਾਮ ਹੈਰੋਇਨ, 20 ਛੋਟੇ ਖਾਲੀ ਪਲਾਸਟਿਕ ਦੇ ਲਿਫਾਫੇ ਅਤੇ ਇੱਕ ਇਲੈਕਟ੍ਰੋਨਿਕ ਵੇਟ ਮਸ਼ੀਨ ਬਰਾਮਦ ਕੀਤੀ ਹੈ। ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze TV.
ਇਹ ਜੀ ਇੱਕ ਸਾਡੀ ਸੀਆਈਏ ਦੀ ਸਪੈਸ਼ਲ ਸੈੱਲ ਦੀ ਟੀਮ ਨੇ ਬਹੁਤ ਅੱਛਾ ਇੱਕ ਰਿਕਵਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਨਸ਼ਾ ਬਰਾਮਦ ਕੀਤਾ ਜੀ, ਹੈਰੋਇਨ ਕਰੀਬ 55 ਗ੍ਰਾਮ, ਜਿਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਹਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਤਿੰਨੋਂ ਦੋਸ਼ੀ ਜਿਹੜੇ ਨੇ, ਇਹ Punjab ਰੋਡਵੇਜ਼ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਕੀਤਾ ਵੀ ਬੱਸ ਸਟੈਂਡ ਦੇ ਬਾਹਰੋਂ ਤੇ ਅੰਦਰੋਂ ਅਰੈਸਟ ਕੀਤਾ ਹੈ। ਇਹ ਜਿਹੜਾ ਮੇਨ ਮੁੱਖ ਦੋਸ਼ੀ ਪਹਿਲਾਂ ਫੜਿਆ ਗਿਆ ਸੀ ਅਜੀਤ ਸਿੰਘ, ਉਹ ਸਸਪੈਂਡਡ ਡਰਾਈਵਰ ਹੈਗਾ Punjab ਰੋਡਵੇਜ਼ ਦਾ, ਜੋ ਹੁਣ ਤੱਕ ਪਤਾ ਲੱਗਾ, ਤੇ ਇੱਥੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਔਰ ਬਾਕੀ ਦੋ ਜਿਹੜੇ ਇਹਦੇ ਸਾਥੀ ਸੀਗੇ, ਉਹਨਾਂ ਕੋਲੋਂ ਵੀ ਰਿਕਵਰੀ ਹੋਈ ਹੈ ਔਰ ਉਹ ਇਕੱਠੇ ਮਿਲ ਕੇ ਇਹ ਕੰਮ ਕਰਦੇ ਸੀ ਨਸ਼ੇ ਦਾ। ਇਹ ਜੀ ਅਜੀਤ ਸਿੰਘ ਤੋਂ ਪਹਿਲਾਂ ਜਿਹਦੇ ਕੋਲ ਰਿਕਵਰੀ ਹੋਈ ਸੀ, ਉਹਦੀ ਪੁੱਛਗਿੱਛ ਦੇ ਵਿੱਚ ਦੀਪਕ ਸ਼ਰਮਾ ਨਾਮਜ਼ਦ ਹੋਇਆ ਸੀ, ਜਿਹੜਾ ਕਿ ਇਹਦੇ ਸਾਥੀ EMPLOYEE ਹੈ। ਇਹ ਉਹਦੇ ਕੋਲੋਂ ਲੈ ਕੇ ਅੱਗੇ ਵੇਚਦਾ ਸੀ ਤੇ ਦੀਪਕ ਸ਼ਰਮਾ ਦੀ ਪੁੱਛਗਿੱਛ ਤੇ ਕੀਰਤ ਸਿੰਘ ਨਾਮਜ਼ਦ ਹੋਏ ਸੀ, ਜਿਹੜਾ ਕਿ ਦੀਪਕ ਸ਼ਰਮਾ ਕੀਰਤ ਸਿੰਘ ਕੋਲ ਲੈਂਦਾ ਸੀ ਨਸ਼ਾ ਤੇ ਅੱਗੇ ਅਜੀਤ ਸਿੰਘ ਤੇ ਹੋਰ ਲੋਕਾਂ ਨੂੰ ਦੇ ਕੇ ਅੱਗੇ ਵਿਕਵਾਉਂਦਾ ਸੀ। ਔਰ ਜਿਹੜਾ ਕੀਰਤ ਸਿੰਘ ਹੈ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹ ਉਸ ਇਲਾਕੇ ਚੋਂ ਹੀ ਕਿਤੋਂ ਨਸ਼ਾ ਲੈ ਕੇ ਆਉਂਦਾ ਸੀ। ਤਫਤੀਸ਼ ਚੱਲ ਰਹੀ ਹੈ। ਅਜੀਤ ਸਿੰਘ ਤੇ ਦੋ ਮਾਮਲੇ ਦਰਜ ਹੈ ਜੀ ਪਹਿਲਾਂ, ਹੋਰ ਕਿਸੇ ਤੇ ਨਹੀਂ ਹੈਗੇ। ਬਾਕੀ ਹਾਲੇ ਪਹਿਲੀ ਵਾਰੀ ਫੜੇ ਗਏ।